ਤੇ ਸਾਰੇ ਅਰਦਾਸਾਂ ਕਰੋ, ਘਰ, ਹਾਂ, ਘਰ ਘਰ ਚ ਅਰਦਾਸਾਂ ਕਰੋ। ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ, ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਬਾਈ, ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਹਾਂ।
ਗੱਲਬਾਤ ਹੋਈ ਹੈ ਜੀ ਕੀ?
ਨਹੀਂ ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਤੇ ਸਾਰੇ ਅਰਦਾਸਾਂ ਕਰੋ, ਘਰ, ਹਾਂ, ਘਰ ਘਰ ਚ ਅਰਦਾਸਾਂ ਕਰੋ। ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ, ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਬਾਈ, ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਹਾਂ।
ਗੱਲਬਾਤ ਹੋਈ ਹੈ ਜੀ ਕੀ?
ਨਹੀਂ ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਤੇ ਸਾਰੇ ਅਰਦਾਸਾਂ ਕਰੋ, ਘਰ, ਹਾਂ, ਘਰ ਘਰ ਚ ਅਰਦਾਸਾਂ ਕਰੋ। ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ, ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਬਾਈ, ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਹਾਂ।
ਗੱਲਬਾਤ ਹੋਈ ਹੈ ਜੀ ਕੀ?
ਨਹੀਂ ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ। ਤੇ ਸਾਰੇ ਅਰਦਾਸਾਂ ਕਰੋ, ਘਰ, ਹਾਂ, ਘਰ ਘਰ ਚ ਅਰਦਾਸਾਂ ਕਰੋ। ਜਿੰਨੇ ਵੀ ਇਸ ਮੈਨੂੰ ਮੀਡੀਆ ਰਾਹੀਂ ਹਨਾ, ਮਾਧਿਅਮ ਰਾਹੀਂ ਵੇਖ ਰਹੇ ਨੇ, ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ। ਤੇ
ਬਾਈ, ਗੱਲਬਾਤ ਹੋਈ ਹੈ ਜੀ ਕਿਸੇ ਨਾਲ?
ਹਾਂ।
ਗੱਲਬਾਤ ਹੋਈ ਹੈ ਜੀ ਕੀ?
ਨਹੀਂ ਵੀਰੇ, ਹਜੇ ਤੱਕ ਬਹੁਤ ਨਾਜ਼ੁਕ ਆ ਵੀਰੇ। ਬਾਕੀ ਅਰਦਾਸਾਂ ਕਰੋ, ਤੁਹਾਨੂੰ ਵੀ ਇੱਥੇ ਖੜੇ ਵੀ ਬਸ ਅਰਦਾਸ ਕਰੋ ਤੇ ਬਸ ਚਮਤਕਾਰ ਹੋਣਾ, ਚਮਤਕਾਰ ਨਾਲ ਹੀ ਭਰਾ ਠੀਕ ਹੋਣਾ।